ਅੱਜ ਗਿੱਪੀ ਗਰੇਵਾਲ ਦਾ ਸ਼ੋਅ ਸੀਗਾ, ਫਿਲਮ ਦਾ ਪ੍ਰਮੋਸ਼ਨ ਕਰਨ ਆਏ ਸੀ sirsa JCD chhinda chhinda No Papa। ਤੇ ਪ੍ਰੋਗਰਾਮ ਤੋਂ ਬਾਅਦ ਹਾਲਾਤ ਦੇਖ ਲਓ, 10-15 ਕੁ ਮਿੰਟ ਰੁਕੇ ਆ, ਪਰ ਲੋਕਾਂ ਨੂੰ ਪੂਰਾ ਨਜ਼ਾਰਾ ਜਿਹਾ ਨਹੀਂ ਆਇਆ। ਤੇ ਆਹ ਦੇਖੋ, ਬੁਰਾ ਹਾਲ ਕਰਤਾ ਲੋਕਾਂ ਨੇ ਕੁਰਸੀਆਂ ਵੀ। ਇੱਧਰ ਦਿਖਾਈਏ ਤੁਹਾਨੂੰ। ਪਹਿਲਾਂ ਕਹਿੰਦੇ ਸੀ ਵੀ ਕਾਫੀ ਟਾਈਮ ਰੁਕਣਗੇ, ਪਰ ਜ਼ਿਆਦਾ ਟਾਈਮ ਰੁਕੇ ਨਹੀਂ। ਤੇ ਆਹ ਦੇਖੋ ਕੁਰਸੀਆਂ ਦਾ ਕਿਸ ਤਰ੍ਹਾਂ ਬੁਰਾ ਹਾਲ ਕਰਕੇ ਗਈ ਹੈ ਪਬਲਿਕ। ਭੀੜ ਕਾਫੀ ਜ਼ਿਆਦਾ ਸੀ, ਪਰ ਲੋਕਾਂ ਨੂੰ ਪਤਾ ਨਹੀਂ ਕੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਕਿ ਕਿਵੇਂ। ਆ ਦੇਖੋ, ਕੁਰਸੀਆਂ ਦੇ ਲਾਹ ਲਾਹ ਕੇ ਕਵਰ। ਇਸ ਤਰ੍ਹਾਂ ਦਾ ਹਾਲਾਤ ਕਰਕੇ ਗਏ ਆ। ਆਹ ਦੇਖੋ ਕੁਰਸੀਆਂ, ਆਹ ਕੁਰਸੀਆਂ ਦੇ ਸੋਫਿਆਂ ਉੱਤੇ ਦੇਖੋ ਕੁਰਸੀਆਂ। ਤੇ ਆਪਣੇ ਕਮੈਂਟ ਜ਼ਰੂਰ ਕਰਿਓ ਤੁਸੀਂ ਵੀ, ਜੇ ਤੁਸੀਂ ਵੀ ਇਸ ਪ੍ਰੋਗਰਾਮ 'ਚ ਆਏ ਸੀ, ਦੇਖਿਆ ਕਿਸੇ ਨੇ ਤਾਂ ਕਿਸ ਤਰ੍ਹਾਂ ਦਾ ਲੱਗਿਆ ਇਹ। ਤੇ ਆਹ ਵੇਖੋ ਕੁਰਸੀਆਂ ਦੇ, ਆਹ ਲਓ, ਕੁਰਸੀਆਂ ਦੇ ਕਵਰ ਖਿਲਾਰ ਖਿਲਾਰ ਸੁੱਟ ਗਈ ਪਬਲਿਕ। ਗਿੱਪੀ ਗਰੇਵਾਲ JCD sirsa 'ਚ ਫਿਲਮ ਦੀ ਪ੍ਰਮੋਸ਼ਨ ਕਰਨ ਆਏ ਸੀ। ਉਹਦੇ ਜਾਣ ਦੇ ਬਾਅਦ ਹੀ ਅਵਿਵਸਥਾ ਦਾ ਮਾਹੌਲ ਹੋ ਗਿਆ। ਐਵੇਂ ਖਿਲਾਰੇ ਪਏ ਆ ਕੁਰਸੀਆਂ ਦੇ ਕਵਰ ਲਾਹ ਲਾਹ ਕੇ ਲੋਕਾਂ ਨੇ। ਇੱਕ ਵਾਰੀ ਤਾਂ ਪਬਲਿਕ ਹੈ ਜਿਹੜੀ ਸਟੇਜ ਨੂੰ ਕਾਫੀ ਭੀੜ ਹੈ ਜਿਹੜੇ ਉਹ ਮਿਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਤੇ ਬਾਊਂਸਰ ਤੇ ਸਿਕਿਉਰਿਟੀ ਨੇ ਨੇੜੇ ਜਾਣ ਨਹੀਂ ਦਿੱਤਾ, ਤੇ ਉਸ ਦਾ ਕਰਕੇ ਵੀ ਸ਼ਾਇਦ ਲੋਕਾਂ ਨੂੰ ਕੋਈ ਨਾਰਾਜ਼ਗੀ ਹੋਵੇ। ਇਸ ਸਟੇਜ ਤੇ ਹੀ ਤੇ ਆ ਜੌਨ ਡੀਅਰ ਨੂੰ ਸਜਾਇਆ ਸੀ ਕਾਫੀ ਵਧੀਆ। ਇਸ ਤੇ ਆਉਣਾ ਸੀਗਾ, ਪਰ ਪਬਲਿਕ ਜ਼ਿਆਦਾ ਹੋਣ ਕਰਕੇ ਤੇ ਆ ਇਹਨਾਂ ਦੀ ਵਿਚਾਰਿਆਂ ਦੀ ਮਿਹਨਤ ਜੀ ਵੀ ਧਰੀ ਰਹਿ ਗਈ।
सामान चैनल गिन के रख, कितने हैं?
ਨਹੀਂ ਵੀ ਸ਼ੁਰੂ ਕਰ ਦਿੱਤੀ।
ਹੁਣ ਲਾਈਟਾਂ ਲੂਟਾਂ ਤੇ ਹੋਰ ਸਾਰਾ ਇਹਨੂੰ ਸਜਾਇਆ ਸੀ ਜੌਨ ਡੀਅਰ ਨੂੰ। ਆਹ ਰਸਤੇ ਆਉਣਾ ਸੀਗਾ, ਪਰ ਦੂਜੇ ਰਸਤੇ ਵਿੱਚ ਦੀ ਪਬਲਿਕ ਦੀ ਭੀੜ ਜ਼ਿਆਦਾ ਹੋਣ ਕਰਕੇ ਦੂਜੇ ਪਾਸੇ ਦੀ ਆਉਣਾ ਪਿਆ।